ਚੌਵੀ ਜੂਨ ਦੋ ਹਜ਼ਾਰ ਬਾਈ ਨੂੰ ਉੱਤਰ ਪ੍ਰਦੇਸ਼ ਦੇ ਆਗਰਾ ਜ਼ਿਲ੍ਹੇ ਵਿੱਚ ਪੈਂਦੇ ਨਗਲਾ ਮੇਵਤੀ ਇਲਾਕੇ ਦੀ ਓਮ ਸ੍ਰੀ ਪਲੈਟੀਨਮ ਸੁਸਾਇਟੀ ਵਿੱਚੋਂ ਸਿਕਿਉਰਿਟੀ ਗਾਰਡ ਮਹਿਸੂਸ ਕਰਦਾ ਹੈ ਕਿ ਬਿਲਡਿੰਗ ਦੇ ਚੌਥੇ ਫਲੋਰ ਤੋਂ ਕੁਝ ਬਹੁਤ ਹੀ ਭਾਰੀ ਚੀਜ਼ ਥੱਲੇ ਆ ਕੇ ਡਿੱਗੀ ਹੈ। ਆਵਾਜ਼ ਸੁਣ ਕੇ ਸਿਕਿਉਰਿਟੀ ਗਾਰਡ ਸੁਸਾਇਟੀ ਦੇ ਤਰਫ ਭੱਜਦਾ ਹੈ ਤੇ ਨਾਲ ਹੀ ਸੁਸਾਇਟੀ ਦੇ ਹੋਰ ਲੋਕ ਵੀ ਉੱਧਰ ਨੂੰ ਭੱਜਦੇ ਹਨ ਜਿੱਥੇ ਕੁਝ ਚੀਜ਼ ਡਿੱਗਣ ਦਾ ਖੜਕਾ ਹੋਇਆ ਸੀ। ਪਰ ਜਦੋਂ ਹੀ ਗਾਰਡ ਤੇ ਬਿਲਡਿੰਗ 'ਚ ਰਹਿਣ ਵਾਲੇ ਲੋਕ ਉੱਥੇ ਪਹੁੰਚਦੇ ਹਨ ਤਾਂ ਉਹ ਦੇਖਦੇ ਹਨ ਕਿ ਉੱਥੇ ਕੋਈ ਸਮਾਨ ਨਹੀਂ, ਬਲਕਿ ਇੱਕ ਕੁੜੀ ਡਿੱਗੀ ਹੋਈ ਸੀ ਜਿਸ ਦੇ ਹੱਥ ਪੈਰ ਕੱਪੜੇ ਨਾਲ ਬੰਨੇ ਹੋਏ ਸੀ। ਉਹ ਕੁੜੀ ਬਿਲਡਿੰਗ ਦੇ ਚੌਥੇ ਫਲੋਰ 'ਚ ਰਹਿੰਦੀ ਸੀ। ਸ਼ੁਰੂ ਵਿੱਚ ਸਾਰਿਆਂ ਨੂੰ ਇੱਦਾਂ ਲੱਗਿਆ ਕਿ ਰਿਤਿਕਾ ਨੇ ਖੁਦਕੁਸ਼ੀ ਕੀਤੀ ਹੈ, ਪਰ ਜਦੋਂ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਖੁਦਕੁਸ਼ੀ ਨਹੀਂ ਬਲਕਿ ਇੱਕ ਮਰਡਰ ਸੀ। ਤੇ ਇਹ ਵੀ ਪਤਾ ਲੱਗਦਾ ਹੈ ਕਿ ਜਿਸ ਨੇ ਰਿਤਿਕਾ ਨੂੰ ਫਲੋਰ ਤੋਂ ਥੱਲੇ ਗਿਰਾਇਆ ਸੀ, ਉਹ ਤਾਂ ਸਿਰਫ ਇੱਕ ਮੋਹਰਾ ਸੀ ਇਸ ਪਲਾਨ ਦਾ। ਅਸਲੀ ਮਾਸਟਰਮਾਈਂਡ ਤਾਂ ਫੋਨ ਉੱਤੇ ਹੀ ਸਾਰੇ ਆਰਡਰ ਦੇ ਰਿਹਾ ਸੀ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਹੀ ਆਪਣੀ ਚੈਨਲ B D S Talks ਤੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਤੇ ਚਲੋ ਬਿਨਾਂ ਦੇਰ ਕੀਤੇ ਆਪਣੀ ਵੀਡੀਓ ਸ਼ੁਰੂ ਕਰਦੇ ਹਾਂ। ਰਿਤਿਕਾ ਸਿੰਘ ਗਾਜ਼ੀਆਬਾਦ ਦੀ ਰਹਿਣ ਵਾਲੀ ਇੱਕ ਬਹੁਤ ਹੀ ਸੋਹਣੀ ਤੇ ਹੋਣਹਾਰ ਕੁੜੀ ਸੀ। ਉਹਦੇ ਪਿਤਾ ਦਾ ਨਾਮ ਸੁਰਿੰਦਰ ਸੁਰੀ ਤੇ ਮਾਤਾ ਦਾ ਨਾਮ ਮੰਜੂ ਸਿੰਘ ਸੀ ਤੇ ਉਹਦਾ ਇੱਕ ਛੋਟਾ ਭਰਾ ਵੀ ਸੀ। ਉਹਦੇ ਮਾਪਿਓ ਗਾਜ਼ੀਆਬਾਦ ਵਿੱਚ ਇੱਕ ਜੁੱਤੀਆਂ ਦੀ ਫੈਕਟਰੀ 'ਚ ਕੰਮ ਕਰਦੇ ਸੀ। ਰਿਤਿਕਾ ਦੀ ਉਮਰ ਉਸ ਟਾਈਮ ਲਗਭਗ ਇੱਕੀ ਸਾਲ ਸੀ। ਦੇਖਣ 'ਚ ਬਹੁਤ ਜ਼ਿਆਦਾ ਸੋਹਣੀ, ਜਿੱਥੇ ਵੀ ਜਾਂਦੀ ਲੋਕ ਉਹਦੀ ਖੂਬਸੂਰਤੀ ਦੇ ਦੀਵਾਨੇ ਹੋ ਜਾਂਦੇ। ਬਾਰ੍ਹਵੀਂ ਪਾਸ ਕਰਨ ਤੋਂ ਬਾਅਦ ਉਹਨੇ ਬੀਐਸਸੀ ਵਿੱਚ ਐਡਮਿਸ਼ਨ ਲਿਆ। ਰਿਤਿਕਾ ਆਪਣੇ ਮਾਪਿਓ ਤੋਂ ਜ਼ਿਆਦਾ ਆਪਣੇ ਨਾਨਾ ਨਾਨੀ ਦੇ ਘਰ ਰਹਿੰਦੀ ਸੀ। ਜਦੋਂ ਵੀ ਛੁੱਟੀਆਂ ਹੁੰਦੀਆਂ, ਉਹ ਆਪਣੀ ਮਾਂ ਨਾਲ ਆਪਣੇ ਨਾਨਕੇ ਘਰ ਚਲੀ ਜਾਂਦੀ। ਉੱਥੋਂ ਦੇ ਆਸ-ਪਾਸ ਦੇ ਲੋਕ ਵੀ ਰਿਤਿਕਾ ਨੂੰ ਚੰਗੀ ਤਰ੍ਹਾਂ ਜਾਣਦੇ ਸੀ। ਰਿਤਿਕਾ ਦੇ ਨਾਨੇ ਦੇ ਘਰ ਦੇ ਨਾਲ ਹੀ ਇੱਕ ਆਕਾਸ਼ ਗੌਤਮ ਨਾਮ ਦਾ ਮੁੰਡਾ ਰਹਿੰਦਾ ਸੀ। ਜਿੱਦਾਂ ਕਿ ਤੁਸੀਂ ਦੇਖ ਹੀ ਸਕਦੇ ਹੋ ਕਿ ਰਿਤਿਕਾ ਦੇਖਣ 'ਚ ਬਹੁਤ ਹੀ ਜ਼ਿਆਦਾ ਸੋਹਣੀ ਸੀ, ਜਿਸ ਕਰਕੇ ਉਹਦੇ ਨਾਨਕੇ ਦੇ ਗੁਆਂਢ ਵਿੱਚ ਰਹਿਣ ਵਾਲਾ ਉਹ ਮੁੰਡਾ ਆਕਾਸ਼ ਰਿਤਿਕਾ ਨੂੰ ਪਸੰਦ ਕਰਨ ਲੱਗਿਆ ਸੀ। ਸਮਾਂ ਬੀਤਦਾ ਗਿਆ, ਜਿਵੇਂ-ਜਿਵੇਂ ਆਕਾਸ਼ ਤੇ ਰਿਤਿਕਾ ਵੱਡੇ ਹੋਣ ਲੱਗੇ, ਆਕਾਸ਼ ਰਿਤਿਕਾ ਨੂੰ ਹੋਰ ਜ਼ਿਆਦਾ ਪਸੰਦ ਕਰਨ ਲੱਗਿਆ। ਤੇ ਸਾਲ ਦੋ ਹਜ਼ਾਰ ਚੌਦਾਂ ਵਿੱਚ ਜਦੋਂ ਰਿਤਿਕਾ ਫਿਰੋਜ਼ਾਬਾਦ ਵਿੱਚ ਆਪਣੀ ਨਾਨੀ ਦੇ ਘਰ ਗਈ ਤਾਂ ਆਕਾਸ਼ ਨੇ ਰਿਤਿਕਾ ਨੂੰ ਪ੍ਰਪੋਜ਼ ਕਰ ਦਿੱਤਾ। ਪਰ ਰਿਤਿਕਾ ਨੇ ਉਸ ਨੂੰ ਇਹ ਕਹਿ ਕੇ ਇਨਕਾਰ ਕਰ ਦਿੱਤਾ ਕਿ ਮੈਂ ਤੈਨੂੰ ਸਿਰਫ ਆਪਣਾ ਦੋਸਤ ਮੰਨਦੀ ਹਾਂ, ਇਸ ਤੋਂ ਜ਼ਿਆਦਾ ਕੁਝ ਵੀ ਨਹੀਂ। ਜਿਸ ਤੋਂ ਬਾਅਦ ਆਕਾਸ਼ ਨੇ ਰਿਤਿਕਾ ਦਾ ਪਿੱਛਾ ਨਾ ਛੱਡਿਆ। ਰਿਤਿਕਾ ਜਿੱਥੇ ਵੀ ਜਾਂਦੀ, ਆਕਾਸ਼ ਉਹਦੇ ਪਿੱਛੇ-ਪਿੱਛੇ ਚਲਾ ਜਾਂਦਾ। ਆਕਾਸ਼ ਨੇ ਹਾਰ ਨਾ ਮੰਨੀ ਤੇ ਰਿਤਿਕਾ ਨੂੰ ਬਾਰ-ਬਾਰ ਪ੍ਰਪੋਜ਼ ਕਰਿਆ, ਪਰ ਰਿਤਿਕਾ ਨੇ ਹਰ ਵਾਰ ਉਹਨੂੰ ਮਨਾ ਕਰ ਦਿੱਤੀ। ਤੇ ਫਿਰ ਇੱਕ ਦਿਨ ਜਦੋਂ ਰਿਤਿਕਾ ਆਪਣੇ ਘਰੇ ਇਕੱਲੀ ਸੀ ਤਾਂ ਆਕਾਸ਼ ਉਹਦੇ ਘਰ ਵਿੱਚ ਘੁਸ ਜਾਂਦਾ ਹੈ ਤੇ ਉਹਨੂੰ ਕਿਡਨੈਪ ਕਰਕੇ ਦੂਰ ਕਿਸੇ ਸੁਨਸਾਨ ਇਲਾਕੇ 'ਚ ਲੈ ਜਾਂਦਾ ਹੈ। ਪਰ ਉੱਥੇ ਆਕਾਸ਼ ਨੇ ਰਿਤਿਕਾ ਨਾਲ ਜੋ ਕੀਤਾ, ਇਹ ਸੁਣ ਕੇ ਤੁਸੀਂ ਵੀ ਕੁਝ ਟਾਈਮ ਲਈ ਸੋਚ ਵਿੱਚ ਪੈ ਜਾਓਗੇ। ਉੱਧਰ ਰਿਤਿਕਾ ਦੇ ਘਰ ਵਾਲੇ ਪੁਲਿਸ ਵਿੱਚ ਰਿਪੋਰਟ ਕਰਦੇ ਹਨ ਕਿ ਉਹਨਾਂ ਦੀ ਧੀ ਨੂੰ ਆਕਾਸ਼ ਗੌਤਮ ਨੇ ਕਿਡਨੈਪ ਕਰ ਲਿਆ। ਜਿਸ ਤੋਂ ਬਾਅਦ ਪੁਲਿਸ ਵਾਲੇ ਵੀ ਆਪਣੀ ਛਾਣਬੀਣ ਸ਼ੁਰੂ ਕਰਦੇ ਹਨ, ਪਰ ਉਹਨਾਂ ਨੂੰ ਆਕਾਸ਼ ਤੇ ਰਿਤਿਕਾ ਬਾਰੇ ਕੁਝ ਵੀ ਪਤਾ ਨਹੀਂ ਲੱਗਦਾ। ਪਰ ਫਿਰ ਅਚਾਨਕ ਘਟਨਾ ਦੇ ਸੱਤ ਦਿਨ ਬਾਅਦ ਰਿਤਿਕਾ ਆਪਣੇ ਘਰ ਵਾਪਸ ਆ ਜਾਂਦੀ ਹੈ ਤੇ ਜੋ ਉਹ ਆਪਣੇ ਘਰ ਵਾਲਿਆਂ ਨੂੰ ਕਹਿੰਦੀ ਹੈ, ਉਹ ਉਸ ਦੇ ਘਰ ਵਾਲਿਆਂ ਦਾ ਹੋਸ਼ ਉਡਾ ਦਿੰਦਾ।
ਰਿਤਿਕਾ ਆਪਣੇ ਮਾਪਿਓ ਨੂੰ ਕਹਿੰਦੀ ਹੈ ਕਿ ਮੈਂ ਆਕਾਸ਼ ਗੌਤਮ ਨੂੰ ਪਸੰਦ ਕਰਦੀ ਹਾਂ ਤੇ ਮੈਂ ਸਿਰਫ ਉਸ ਨਾਲ ਹੀ ਵਿਆਹ ਕਰੂੰਗੀ। ਪਰ ਰਿਤਿਕਾ ਇਹ ਗੱਲ ਤੋਂ ਬਿਲਕੁਲ ਅਣਜਾਣ ਸੀ ਕਿ ਆਕਾਸ਼ ਗੌਤਮ ਦਾ ਇਹ ਪਿਆਰ ਅੱਗੇ ਜਾ ਕੇ ਉਹਦੀ ਜ਼ਿੰਦਗੀ 'ਚ ਕਿੰਨੀ ਵੱਡੀ ਤਬਾਹੀ ਲੈ ਕੇ ਆਉਣ ਵਾਲਾ ਹੈ। ਦਰਅਸਲ ਹੋਇਆ ਕੁਝ ਇਦਾਂ ਸੀ ਕਿ ਜਦੋਂ ਆਕਾਸ਼ ਰਿਤਿਕਾ ਨੂੰ ਕਿਡਨੈਪ ਕਰਕੇ ਇੱਕ ਸੁਨਸਾਨ ਇਨਸਾਨ ਜਗ੍ਹਾ 'ਚ ਵਿੱਚ ਲੈ ਜਾਂਦਾ ਹੈ, ਤਾਂ ਉਹ ਰਿਤਿਕਾ ਨੂੰ ਉੱਥੇ ਸਮਝਾਉਂਦਾ ਹੈ ਕਿ ਉਹ ਉਸ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹੈ ਤੇ ਉਹ ਰਿਤਿਕਾ ਨੂੰ ਬਹੁਤ ਜ਼ਿਆਦਾ ਖੁਸ਼ ਰੱਖੇਗਾ। ਪਰ ਅੱਗੋਂ ਰਿਤਿਕਾ ਜਵਾਬ ਵਿੱਚ ਕਹਿੰਦੀ ਹੈ ਕਿ ਮੇਰੇ ਘਰ ਦੇ ਕਦੇ ਵੀ ਤੇਰੇ ਨਾਲ ਵਿਆਹ ਕਰਾਉਣ ਲਈ ਨਹੀਂ ਮੰਨਣਗੇ, ਕਿਉਂਕਿ ਤੂੰ ਕੁਝ ਖਾਸ ਪੜ੍ਹਿਆ ਲਿਖਿਆ ਵੀ ਨਹੀਂ ਤੇ ਨਾ ਹੀ ਤੂੰ ਕੋਈ ਚੱਜ ਦਾ ਕੰਮ ਧੰਦਾ ਕਰਦਾ ਹੈ। ਜਿਸ ਤੋਂ ਬਾਅਦ ਆਕਾਸ਼ ਕਹਿੰਦਾ ਕਿ ਮੈਂ ਕੁਝ ਦਿਨ ਪਹਿਲਾਂ ਹੀ ਰੇਲਵੇ ਦੇ ਪੇਪਰ ਦਿੱਤੇ ਹਨ ਤੇ ਮੈਨੂੰ ਪੂਰਾ ਭਰੋਸਾ ਹੈ ਕਿ ਮੈਂ ਰੇਲਵੇ ਦੀ ਜੌਬ ਵਿੱਚ ਜ਼ਰੂਰ ਲੱਗ ਜਾਊਂਗਾ। ਰਿਤਿਕਾ ਲਗਭਗ ਸੱਤ ਦਿਨਾਂ ਤੋਂ ਆਕਾਸ਼ ਨਾਲ ਸੀ। ਇਹਨਾਂ ਸੱਤ ਦਿਨਾਂ ਵਿੱਚ ਆਕਾਸ਼ ਨੇ ਇੱਕ ਵਾਰ ਵੀ ਰਿਤਿਕਾ ਵੱਲ ਗਲਤ ਨਿਗਾਹ ਨਾਲ ਨਹੀਂ ਦੇਖਿਆ ਤੇ ਨਾ ਹੀ ਉਸ ਨਾਲ ਕੋਈ ਗਲਤ ਹਰਕਤ ਕੀਤੀ। ਜਿਸ ਤੋਂ ਬਾਅਦ ਰਿਤਿਕਾ ਨੂੰ ਇਹ ਗੱਲ ਦਾ ਯਕੀਨ ਹੋ ਗਿਆ ਸੀ ਕਿ ਆਕਾਸ਼ ਸੱਚੀ ਉਹਨੂੰ ਪਿਆਰ ਕਰਦਾ ਹੈ ਤੇ ਉਹ ਉਸ ਦਾ ਖਿਆਲ ਰੱਖੇਗਾ। ਇਸ ਤੋਂ ਬਾਅਦ ਆਕਾਸ਼ ਤੇ ਰਿਤਿਕਾ ਵਾਪਸ ਆ ਜਾਂਦੇ ਨੇ। ਜਦੋਂ ਹੀ ਆਕਾਸ਼ ਤੇ ਰਿਤਿਕਾ ਵਾਪਸ ਗਾਜ਼ੀਆਬਾਦ ਪਹੁੰਚਦੇ ਨੇ, ਪੁਲਿਸ ਆਕਾਸ਼ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਪਰ ਰਿਤਿਕਾ ਪੁਲਿਸ ਵਿੱਚ ਬਿਆਨ ਦਿੰਦੀ ਹੈ ਕਿ ਆਕਾਸ਼ ਨੇ ਉਹਨੂੰ ਕਿਡਨੈਪ ਨਹੀਂ ਕੀਤਾ ਸੀ, ਮੈਂ ਆਪਣੀ ਮਰਜ਼ੀ ਨਾਲ ਆਕਾਸ਼ ਨਾਲ ਗਈ ਸੀ। ਜਿਸ ਤੋਂ ਬਾਅਦ ਪੁਲਿਸ ਰਿਤਿਕਾ ਦੇ ਬਿਆਨ ਲੈ ਕੇ ਆਕਾਸ਼ ਨੂੰ ਰਿਹਾ ਕਰ ਦਿੰਦੀ ਹੈ। ਇਸ ਤੋਂ ਕੁਝ ਦਿਨ ਬਾਅਦ ਰਿਤਿਕਾ ਆਪਣੇ ਮਾਪਿਓ ਨੂੰ ਕਹਿੰਦੀ ਹੈ ਕਿ ਮੈਂ ਆਕਾਸ਼ ਨਾਲ ਵਿਆਹ ਕਰਨਾ ਚਾਹੁੰਦੀ ਹਾਂ। ਪਰ ਅੱਗੋਂ ਰਿਤਿਕਾ ਦੇ ਮਾਪਿਓ ਕਹਿੰਦੇ ਹਨ ਕਿ ਆਕਾਸ਼ ਤੇਰੇ ਲਈ ਚੰਗਾ ਮੁੰਡਾ ਨਹੀਂ ਹੈਗਾ ਤੇ ਇਹ ਕਹਿ ਕੇ ਉਹ ਇਸ ਰਿਸ਼ਤੇ ਲਈ ਸਾਫ਼ ਇਨਕਾਰ ਕਰ ਦਿੰਦੇ ਹਨ। ਪਰ ਰਿਤਿਕਾ ਆਪਣੀ ਜ਼ਿੱਦ ਤੇ ਅੜ ਜਾਂਦੀ ਹੈ ਕਿ ਉਹ ਵਿਆਹ ਕਰੇਗੀ ਤਾਂ ਸਿਰਫ ਆਕਾਸ਼ ਨਾਲ। ਜਿਸ ਤੋਂ ਬਾਅਦ ਰਿਤਿਕਾ ਦੇ ਘਰ ਵਾਲੇ ਮਜਬੂਰ ਹੋ ਕੇ ਸਾਲ ਦੋ ਹਜ਼ਾਰ ਚੌਦਾਂ ਵਿੱਚ ਰਿਤਿਕਾ ਤੇ ਆਕਾਸ਼ ਦਾ ਵਿਆਹ ਕਰ ਦਿੰਦੇ ਹਨ। ਵਿਆਹ ਕਰਨ ਤੋਂ ਬਾਅਦ ਰਿਤਿਕਾ ਤੇ ਆਕਾਸ਼ ਗਾਜ਼ੀਆਬਾਦ ਵਿੱਚ ਹੀ ਰਹਿਣ ਲੱਗਦੇ ਹਨ। ਰਿਤਿਕਾ ਬੀਐਸਸੀ ਕੰਪਲੀਟ ਕਰਕੇ ਇੱਕ ਪ੍ਰਾਈਵੇਟ ਸਕੂਲ ਵਿੱਚ ਟੀਚਰ ਲੱਗ ਚੁੱਕੀ ਸੀ ਤੇ ਰਹੀ ਗੱਲ ਆਕਾਸ਼ ਦੀ, ਉਹ ਰੇਲਵੇ ਦੇ ਵਿੱਚ ਇੱਕ ਕਲਰਕ ਦਾ ਕੰਮ ਕਰਨ ਲੱਗ ਗਿਆ ਸੀ। ਪਰ ਆਕਾਸ਼ ਆਫਿਸ ਤੋਂ ਘਰ ਆਉਣ ਤੋਂ ਬਾਅਦ ਵੀ ਲੈਪਟਾਪ ਤੇ ਲੇਟ ਨਾਈਟ ਤੱਕ ਕੰਮ ਕਰਦਾ ਸੀ। ਰਿਤਿਕਾ ਨੂੰ ਇਹ ਗੱਲ ਕਾਫੀ ਅਜੀਬ ਲੱਗਦੀ ਸੀ, ਕਿਉਂਕਿ ਰਿਤਿਕਾ ਨੂੰ ਪਤਾ ਸੀ ਕਿ ਆਕਾਸ਼ ਰੇਲਵੇ ਦੇ ਵਿੱਚ ਇੱਕ ਲੋਅਰ ਡਿਵੀਜ਼ਨਲ ਕਲਰਕ ਹੈ ਤੇ ਫਿਰ ਆਕਾਸ਼ ਇੰਨਾ ਹਾਰਡ ਵਰਕ ਕਿਉਂ ਕਰਦਾ ਹੈ? ਤੇ ਫਿਰ ਇੱਕ ਦਿਨ ਰਿਤਿਕਾ ਨੇ ਆਕਾਸ਼ ਦਾ ਪਿੱਛਾ ਕੀਤਾ ਤੇ ਦੇਖਿਆ ਕਿ ਆਕਾਸ਼ ਤਾਂ ਜੌਬ ਤੇ ਜਾਂਦਾ ਹੀ ਨਹੀਂ, ਉਹ ਤਾਂ ਇੱਕ ਚਾਹ ਦੀ ਟੱਪਰੀ ਤੇ ਬੈਠ ਕੇ ਚਾਹ ਪੀ ਕੇ ਘਰ ਵਾਪਸ ਆ ਜਾਂਦਾ ਸੀ। ਯਾਨੀ ਕਿ ਆਕਾਸ਼ ਗੌਤਮ ਬੇਰੋਜ਼ਗਾਰ ਸੀ। ਉਹਨੇ ਰਿਤਿਕਾ ਨਾਲ ਵਿਆਹ ਕਰਨ ਵਾਸਤੇ ਝੂਠ ਬੋਲਿਆ ਸੀ ਕਿ ਉਹਨੂੰ ਰੇਲਵੇ ਵਿੱਚ ਜੌਬ ਮਿਲ ਗਈ ਹੈ। ਹੁਣ ਰਿਤਿਕਾ ਕੋਲੇ ਕੋਈ ਵੀ ਆਪਸ਼ਨ ਨਹੀਂ ਬਚਿਆ ਸੀ, ਕਿਉਂਕਿ ਇਹ ਵਿਆਹ ਰਿਤਿਕਾ ਨੇ ਆਪਣੀ ਮਰਜ਼ੀ ਨਾਲ ਕੀਤਾ ਸੀ। ਤੇ ਜਦੋਂ ਆਕਾਸ਼ ਕੋਲੇ ਸਾਰੇ ਪੈਸੇ ਖਤਮ ਹੋਣ ਲੱਗੇ ਤਾਂ ਉਹਨੇ ਰਿਤਿਕਾ ਤੋਂ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਪਰ ਜਦੋਂ ਰਿਤਿਕਾ ਨੇ ਪੈਸੇ ਦੇਣਾ ਬੰਦ ਕਰ ਦਿੱਤਾ ਤਾਂ ਉਹ ਰਿਤਿਕਾ ਨੂੰ ਮਾਰਨ ਪਿੱਟਣ ਲੱਗਿਆ। ਤੇ ਹੁਣ ਰਿਤਿਕਾ ਨੂੰ ਇਹ ਗੱਲ ਸਮਝ ਆ ਚੁੱਕੀ ਸੀ ਕਿ ਉਹਨੇ ਆਕਾਸ਼ ਨਾਲ ਵਿਆਹ ਕਰਕੇ ਕਿੰਨੀ ਵੱਡੀ ਗਲਤੀ ਕਰ ਦਿੱਤੀ ਹੈ। ਇੱਕ ਵਾਰ ਤਾਂ ਆਕਾਸ਼ ਰਿਤਿਕਾ ਦੇ ਸਕੂਲ ਵਿੱਚ ਜਾ ਕੇ ਉਹਨੂੰ ਬਾਲਾਂ ਤੋਂ ਘਸੀਟਦਾ ਹੋਇਆ ਘਰੇ ਲਿਆਇਆ ਸੀ ਤੇ ਜਦੋਂ ਰਿਤਿਕਾ ਨੇ ਪਰੇਸ਼ਾਨ ਹੋ ਕੇ ਆਕਾਸ਼ ਨੂੰ ਕਿਹਾ ਕਿ ਮੈਂ ਤੇਰੇ ਤੋਂ ਡਿਵੋਰਸ ਚਾਹੁੰਦੀ ਹਾਂ, ਤਾਂ ਆਕਾਸ਼ ਨੇ ਰਿਤਿਕਾ ਦਾ ਮਰਡਰ ਪਲਾਨ ਕਰਨਾ ਸ਼ੁਰੂ ਕਰ ਦਿੱਤਾ। ਆਕਾਸ਼ ਨੇ ਇੱਕ ਦਿਨ ਆਪਣੇ ਭਰਾ ਤੇ ਜੀਜੇ ਨੂੰ ਬੁਲਾਇਆ ਤੇ ਰਿਤਿਕਾ ਨੂੰ ਜ਼ਿੰਦਾ ਜਲਾਉਣ ਦੀ ਕੋਸ਼ਿਸ਼ ਕੀਤੀ, ਪਰ ਰਿਤਿਕਾ ਨੇ ਉਸ ਦਿਨ ਪਹਿਲਾਂ ਹੀ ਆਪਣੀ ਮਾਂ ਨੂੰ ਘਰੇ ਬੁਲਾ ਲਿਆ ਸੀ। ਮਾਂ ਨੇ ਕਿਵੇਂ ਨਾ ਕਿਵੇਂ ਕਰਕੇ ਆਪਣੀ ਧੀ ਨੂੰ ਬਚਾ ਲਿਆ ਸੀ, ਪਰ ਇਸ ਘਟਨਾ ਵਿੱਚ ਰਿਤਿਕਾ ਦਾ ਇੱਕ ਪੈਰ ਜ਼ਰੂਰ ਸੜ ਜਾਂਦਾ ਹੈ।
ਉਸ ਤੋਂ ਬਾਅਦ ਰਿਤਿਕਾ ਹਰ ਪੰਦਰਾਂ ਦਿਨ ਬਾਅਦ ਆਪਣਾ ਘਰ ਬਦਲ-ਬਦਲ ਕੇ ਰਹਿਣ ਲੱਗੀ ਤਾਂ ਜੋ ਆਕਾਸ਼ ਰਿਤਿਕਾ ਦਾ ਪਿੱਛਾ ਨਾ ਕਰ ਸਕੇ। ਫਿਰ ਇੱਕ ਦਿਨ ਰਿਤਿਕਾ ਦੇ ਸਕੂਲ ਦਾ ਇੱਕ ਹੈੱਡਮਾਸਟਰ ਵਿਪੁਲ ਅਗਰਵਾਲ, ਜਿਸ ਨੇ ਰਿਤਿਕਾ ਨੂੰ ਕਈ ਵਾਰ ਪਿੱਟਦਾ ਹੋਇਆ ਦੇਖਿਆ ਸੀ, ਉਹ ਰਿਤਿਕਾ ਨੂੰ ਕਹਿੰਦਾ ਹੈ ਕਿ ਜੇ ਉਹ ਚਾਹੇ ਤਾਂ ਉਸ ਦੇ ਘਰ ਵਿੱਚ ਰਹਿ ਸਕਦੀ ਹੈ। ਵਿਪੁਲ ਅਗਰਵਾਲ ਕਹਿੰਦਾ ਹੈ ਕਿ ਮੈਂ ਵਿਆਹਿਆ ਹੋਇਆ ਹਾਂ, ਪਰ ਮੇਰੀ ਪਰਿਵਾਰਕ ਜ਼ਿੰਦਗੀ ਕੁਝ ਖਾਸ ਚੰਗੀ ਨਹੀਂ ਸੀ, ਜਿਸ ਕਰਕੇ ਮੈਂ ਆਪਣੀ ਘਰਵਾਲੀ ਤੋਂ ਅਲੱਗ ਰਹਿਣਾ ਹਾਂ। ਜਿਸ ਤੋਂ ਬਾਅਦ ਰਿਤਿਕਾ ਕੁਝ ਸੋਚਦੀ ਹੈ ਤੇ ਸਾਲ ਦੋ ਹਜ਼ਾਰ ਸੋਲਾਂ ਵਿੱਚ ਉਹ ਵਿਪੁਲ ਅਗਰਵਾਲ ਦੇ ਕੋਲੇ ਰਹਿਣ ਲਈ ਫਿਰੋਜ਼ਾਬਾਦ ਚਲੀ ਜਾਂਦੀ ਹੈ। ਜਿਸ ਤੋਂ ਬਾਅਦ ਰਿਤਿਕਾ ਤੇ ਵਿਪੁਲ ਇੱਕ ਫਲੈਟ ਵਿੱਚ ਰਹਿਣ ਲੱਗਦੇ ਹਨ, ਪਰ ਰਿਤਿਕਾ ਨੂੰ ਹਮੇਸ਼ਾ ਇਹ ਡਰ ਲੱਗਿਆ ਰਹਿੰਦਾ ਸੀ ਕਿ ਆਕਾਸ਼ ਉਹਨੂੰ ਲੱਭਦਾ ਹੋਇਆ ਫਿਰੋਜ਼ਾਬਾਦ ਆ ਸਕਦਾ ਹੈ। ਜਿਸ ਤੋਂ ਬਾਅਦ ਵਿਪੁਲ ਤੇ ਰਿਤਿਕਾ ਨੇ ਫੈਸਲਾ ਲਿਆ ਕਿ ਉਹ ਫਿਰੋਜ਼ਾਬਾਦ ਨੂੰ ਛੱਡ ਕੇ ਆਗਰਾ ਵਿੱਚ ਸ਼ਿਫਟ ਹੋ ਜਾਣਗੇ। ਇਸ ਤੋਂ ਬਾਅਦ ਉਹ ਦੋਨੋਂ ਆਗਰਾ ਦੀ ਓਮ ਸ੍ਰੀ ਪਲੈਟੀਨਮ ਸੁਸਾਇਟੀ ਵਿੱਚ ਇੱਕ ਫਲੈਟ ਕਿਰਾਏ ਤੇ ਲੈਂਦੇ ਹਨ। ਇਹ ਸੁਸਾਇਟੀ 'ਚ ਕਾਫੀ ਟਾਈਟ ਸਿਕਿਉਰਿਟੀ ਸੀ, ਪਰ ਫਿਰ ਵੀ ਉਹਨਾਂ ਨੇ ਸਿਕਿਉਰਿਟੀ ਗਾਰਡ ਨੂੰ ਖਾਸ ਆਖ ਰੱਖਿਆ ਸੀ ਕਿ ਉਹ ਉਹਨਾਂ ਦੇ ਫਲੈਟ ਵਿੱਚ ਉਦੋਂ ਤੱਕ ਕਿਸੇ ਨੂੰ ਐਂਟਰੀ ਨਾ ਦੇਵੇ ਜਦੋਂ ਤੱਕ ਰਿਤਿਕਾ ਗਾਰਡ ਨੂੰ ਖੁਦ ਫੋਨ ਕਰਕੇ ਨਾ ਕਵੇ। ਰਿਤਿਕਾ ਆਪਣੇ ਟੀਚਰ ਦੀ ਜੌਬ ਛੱਡ ਦਿੰਦੀ ਹੈ ਤੇ ਸੋਸ਼ਲ ਮੀਡੀਆ ਤੇ ਕੰਟੈਂਟ ਬਣਾਉਣਾ ਸ਼ੁਰੂ ਕਰ ਦਿੰਦੀ ਹੈ। ਇਸ ਤੋਂ ਬਾਅਦ ਵਿਪੁਲ ਤੇ ਰਿਤਿਕਾ ਦੋਨੋਂ ਲਿਵ ਇਨ ਵਿੱਚ ਰਹਿਣ ਲੱਗਦੇ ਹਨ। ਆਕਾਸ਼ ਵੀ ਹੁਣ ਉਹਨਾਂ ਨੂੰ ਭੁੱਲ ਚੁੱਕਿਆ ਸੀ, ਪਰ ਇਹ ਸਭ ਕੁਝ ਉਦੋਂ ਬਦਲ ਜਾਂਦਾ ਹੈ ਜਦੋਂ ਰਿਤਿਕਾ ਇੰਸਟਾਗ੍ਰਾਮ ਤੇ ਫੇਮਸ ਹੋਣ ਲੱਗੀ। ਰਿਤਿਕਾ ਕਈ ਫੈਸ਼ਨ ਇਵੈਂਟਸ ਵਿੱਚ ਜਾਣ ਲੱਗੀ। ਉਹਦੇ ਕੋਲੇ ਵੱਡੇ ਵੱਡੇ ਸਕਿਨ ਕੇਅਰ ਬ੍ਰਾਂਡ ਦੇ ਸਪਾਂਸਰਸ਼ਿਪ ਆਉਣ ਲੱਗੇ ਸੀ। ਰਿਤਿਕਾ ਜਿਹੜੇ ਵੀ ਪ੍ਰੋਡਕਟ ਦਾ ਪ੍ਰਮੋਸ਼ਨ ਕਰਦੀ, ਉਹਦੇ ਪ੍ਰਮੋਸ਼ਨ ਨਾਲ ਉਸ ਪ੍ਰੋਡਕਟ ਦੀਆਂ ਲੀਡਸ ਵੱਧ ਜਾਂਦੀਆਂ ਤੇ ਸਿਰਫ ਚਾਲੀ ਹਜ਼ਾਰ ਫਾਲੋਅਰ ਹੋਣ ਤੇ ਵੀ ਰਿਤਿਕਾ ਕੋਲੇ ਸਪਾਂਸਰਸ਼ਿਪ ਦੀ ਕੋਈ ਕਮੀ ਨਹੀਂ ਰਹੀ ਸੀ। ਤੇ ਇੱਕ ਦਿਨ ਰਿਤਿਕਾ ਦੀ ਇੱਕ ਵਾਇਰਲ ਇੰਸਟਾਗ੍ਰਾਮ ਰੀਲ ਆਕਾਸ਼ ਤੱਕ ਪਹੁੰਚ ਜਾਂਦੀ ਹੈ। ਰਿਤਿਕਾ ਦੀ ਕਾਮਯਾਬੀ ਨੂੰ ਦੇਖ ਕੇ ਆਕਾਸ਼ ਅੰਦਰੋਂ ਹੀ ਅੰਦਰ ਖਾਰ ਖਾਣ ਲੱਗ ਜਾਂਦਾ ਹੈ, ਜਿਸ ਤੋਂ ਬਾਅਦ ਉਹ ਦੁਬਾਰਾ ਫਿਰ ਰਿਤਿਕਾ ਨੂੰ ਮਾਰਨ ਦਾ ਪਲਾਨ ਕਰਨ ਲੱਗ ਜਾਂਦਾ ਹੈ। ਇਸ ਤੋਂ ਬਾਅਦ ਬਾਰਾਂ ਮਾਰਚ ਦੋ ਹਜ਼ਾਰ ਬਾਈ ਵਿੱਚ ਰਿਤਿਕਾ ਆਕਾਸ਼ ਤੇ ਉਸ ਦੇ ਦੋ ਚਾਰ ਦੋਸਤਾਂ ਦੇ ਖਿਲਾਫ ਪੁਲਿਸ ਵਿੱਚ ਕੰਪਲੇਂਟ ਕਰਦੀ ਹੈ, ਜਿਸ ਵਿੱਚ ਉਹ ਕਹਿੰਦੀ ਹੈ ਕਿ ਆਕਾਸ਼ ਉਹਨੂੰ ਪਹਿਲਾਂ ਵੀ ਮਾਰਦਾ ਪਿੱਟਦਾ ਸੀ ਤੇ ਉਹ ਹੁਣ ਵੀ ਉਸ ਤੋਂ ਆਕਾਸ਼ ਤੋਂ ਖਤਰਾ ਹੈ, ਪਰ ਕੋਈ ਐਵੀਡੈਂਸ ਨਾ ਹੋਣ ਕਰਕੇ ਆਕਾਸ਼ ਤੇ ਉਸ ਦੇ ਸਾਥੀਆਂ ਉੱਤੇ ਕੋਈ ਕਾਰਵਾਈ ਨਹੀਂ ਹੋ ਪਾਈ ਸੀ। ਦੂਸਰੀ ਸਾਈਡ ਆਕਾਸ਼ ਰਿਤਿਕਾ ਨੂੰ ਲੱਭਦਾ ਫਿਰਦਾ ਸੀ। ਉਹਨੇ ਕਾਫੀ ਤਰੀਕਿਆਂ ਨਾਲ ਰਿਤਿਕਾ ਦਾ ਪਤਾ ਜਾਣਨ ਦੀ ਕੋਸ਼ਿਸ਼ ਕੀਤੀ ਕਿ ਆਖਿਰ ਇਸ ਟਾਈਮ ਰਿਤਿਕਾ ਰਹਿ ਕਿੱਥੇ ਰਹੀ ਹੈ। ਫਿਰ ਆਖਿਰ ਕਾਫੀ ਜਦੋਂ ਜੱਦੋਜਹਿਦ ਤੋਂ ਬਾਅਦ ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਉਹ ਆਗਰਾ ਦੀ ਓਮ ਸ੍ਰੀ ਪਲੈਟੀਨਮ ਸੁਸਾਇਟੀ ਵਿੱਚ ਫਲੈਟ ਨੰਬਰ ਚਾਰ ਸੌ ਚਾਰ 'ਚ ਰਹਿ ਰਹੀ ਹੈ। ਆਕਾਸ਼ ਨੂੰ ਇਹ ਗੱਲ ਚੰਗੀ ਤਰ੍ਹਾਂ ਪਤਾ ਸੀ ਕਿ ਉਸ ਸੁਸਾਇਟੀ ਦੀ ਸਿਕਿਉਰਿਟੀ ਬਹੁਤ ਜ਼ਿਆਦਾ ਮਜ਼ਬੂਤ ਹੈ ਤੇ ਉਸ ਵਿੱਚ ਜਾਣਾ ਇੰਨਾ ਆਸਾਨ ਨਹੀਂ। ਇਸ ਕਰਕੇ ਵੀਹ ਜੂਨ ਦੋ ਹਜ਼ਾਰ ਬਾਈ ਨੂੰ ਆਕਾਸ਼ ਤੇ ਉਸ ਦਾ ਇੱਕ ਦੋਸਤ ਅਨਿਲ ਇਸ ਸੁਸਾਇਟੀ ਵਿੱਚ ਪਹੁੰਚਦੇ ਹਨ। ਉੱਥੇ ਪਹੁੰਚ ਕੇ ਆਕਾਸ਼ ਸਿਕਿਉਰਿਟੀ ਗਾਰਡ ਨੂੰ ਕਹਿੰਦਾ ਕਿ ਮੈਂ ਇਹ ਫਲੈਟ ਖਰੀਦਣਾ ਹੈ। ਅਸਲ ਵਿੱਚ ਉਹ ਸਿਰਫ ਉੱਥੇ ਇੱਕ ਰੈਕੀ ਕਰਨ ਲਈ ਆਇਆ ਸੀ। ਹਾਲਾਂਕਿ ਆਕਾਸ਼ ਰਿਤਿਕਾ ਦੇ ਫਲੈਟ ਵਿੱਚ ਤਾਂ ਐਂਟਰ ਨਹੀਂ ਕਰ ਪਾਇਆ, ਪਰ ਉਸ ਨੂੰ ਇਹ ਗੱਲ ਸਮਝ ਆ ਗਈ ਸੀ ਕਿ ਜੇ ਰਿਤਿਕਾ ਨੂੰ ਉਹਦੇ ਫਲੈਟ ਤੋਂ ਥੱਲੇ ਡੇਗ ਦਿੱਤਾ ਜਾਵੇ ਤਾਂ ਉਸ ਦੀ ਮੌਤ ਹੋ ਸਕਦੀ ਹੈ। ਜਿਸ ਤੋਂ ਬਾਅਦ ਆਕਾਸ਼ ਚੌਵੀ ਜੂਨ ਦੋ ਹਜ਼ਾਰ ਬਾਈ ਨੂੰ ਦੋ ਔਰਤਾਂ ਤੇ ਦੋ ਬੰਦਿਆਂ ਸਮੇਤ ਉਹ ਸੁਸਾਇਟੀ ਵਿੱਚ ਪਹੁੰਚਦਾ ਹੈ, ਜਿਨ੍ਹਾਂ ਵਿੱਚੋਂ ਇੱਕ ਔਰਤ ਦਾ ਨਾਮ ਕਾਜਲ ਤੇ ਇੱਕ ਦਾ ਨਾਮ ਕੁਸੁਮ ਸੀ। ਆਕਾਸ਼ ਉਹਨਾਂ ਦੋਨਾਂ ਨੂੰ ਆਪਣੀਆਂ ਮੂੰਹ ਬੋਲੀਆਂ ਭੈਣਾਂ ਦੱਸਦਾ ਹੈ ਤੇ ਉਹ ਦੋ ਬੰਦੇ ਆਕਾਸ਼ ਦੇ ਦੋਸਤ ਸਨ, ਇੱਕ ਚੇਤਨ ਤੇ ਦੂਜਾ ਅਨਵਰ।
ਆਕਾਸ਼ ਕੋਲ ਇੱਕ ਬੈਗ ਵੀ ਸੀ, ਜਿਸ ਵਿੱਚ ਉਹ ਇੱਕ ਰੱਸੀ ਲੈ ਕੇ ਆਇਆ ਸੀ। ਤੇ ਜਦੋਂ ਸਿਕਿਉਰਿਟੀ ਗਾਰਡ ਉਹਨਾਂ ਨੂੰ ਪੁੱਛਦਾ ਹੈ ਕਿ ਉਹਨਾਂ ਨੇ ਕਿਸ ਫਲੈਟ ਵਿੱਚ ਜਾਣਾ ਹੈ, ਤਾਂ ਆਕਾਸ਼ ਸਿਕਿਉਰਿਟੀ ਗਾਰਡ ਨੂੰ ਝੂਠ ਬੋਲਦਾ ਹੈ ਕਿ ਉਹਨਾਂ ਨੇ ਫਲੈਟ ਨੰਬਰ ਛੇ ਸੌ ਇੱਕ ਵਿੱਚ ਜਾਣਾ ਹੈ। ਅਸਲ ਵਿੱਚ ਉਹ ਉਹਨਾਂ ਦੋ ਔਰਤਾਂ ਤੇ ਦੋ ਬੰਦਿਆਂ ਨੂੰ ਇਸ ਲਈ ਨਾਲ ਲੈ ਕੇ ਆਇਆ ਸੀ ਤਾਂ ਕਿ ਗਾਰਡ ਨੂੰ ਦੇਖਣ 'ਚ ਉਹ ਇੱਕ ਪੂਰੀ ਫੈਮਿਲੀ ਲੱਗੇ, ਤੇ ਐਦਾਂ ਵੀ ਹੋ ਜਾਂਦਾ ਹੈ ਤੇ ਗਾਰਡ ਉਹਨਾਂ ਨੂੰ ਅੰਦਰ ਜਾਣ ਦਿੰਦਾ ਹੈ। ਆਕਾਸ਼ ਆਪਣੇ ਨਾਲ ਆਈ ਦੋ ਲੇਡੀਜ਼ ਨੂੰ ਰਿਤਿਕਾ ਦੇ ਫਲੈਟ ਦੇ ਅੱਗੇ ਜਾ ਕੇ ਖੜਾ ਕਰ ਦਿੰਦਾ ਹੈ ਤੇ ਉਹਨਾਂ ਨੂੰ ਕਹਿੰਦਾ ਹੈ ਕਿ ਤੁਸੀਂ ਰਿਤਿਕਾ ਤੋਂ ਗੇਟ ਖੁਲਵਾਓ, ਜਿਸ ਤੋਂ ਬਾਅਦ ਰਿਤਿਕਾ ਉਹ ਦੋਵੇਂ ਲੇਡੀਜ਼ ਦੀ ਆਵਾਜ਼ ਸੁਣ ਕੇ ਗੇਟ ਖੋਲ੍ਹ ਦਿੰਦੀ ਹੈ। ਪਰ ਜਦੋਂ ਹੀ ਰਿਤਿਕਾ ਦਰਵਾਜ਼ਾ ਖੋਲ੍ਹਦੀ ਹੈ ਤਾਂ ਉਹ ਪੰਜੋਂ ਲੋਕ ਰਿਤਿਕਾ ਨੂੰ ਧੱਕਾ ਦੇ ਕੇ ਅੰਦਰ ਘੁਸ ਜਾਂਦੇ ਹਨ ਤੇ ਰਿਤਿਕਾ ਤੇ ਵਿਪੁਲ ਨੂੰ ਮਾਰਨਾ ਪਿੱਟਣਾ ਸ਼ੁਰੂ ਕਰ ਦਿੰਦੇ ਹਨ। ਦੋਨਾਂ ਨੂੰ ਰੱਸਿਆਂ ਨਾਲ ਬੰਨ੍ਹ ਦਿੰਦੇ ਹਨ ਤੇ ਵਿਪੁਲ ਨੂੰ ਬਾਥਰੂਮ ਦੇ ਵਿੱਚ ਬੰਦ ਕਰ ਦਿੰਦੇ ਹਨ। ਇਸ ਦੌਰਾਨ ਆਕਾਸ਼ ਕਿਸੇ ਨੂੰ ਫੋਨ ਤੇ ਪਲ-ਪਲ ਦੀ ਅਪਡੇਟ ਦੇ ਰਿਹਾ ਸੀ। ਆਕਾਸ਼ ਦੀ ਉਹ ਮਾਸਟਰਮਾਈਂਡ ਨਾਲ ਪੱਚੀ ਮਿੰਟ 'ਚ ਘੱਟੋ-ਘੱਟ ਅੱਠ ਵਾਰ ਗੱਲ ਹੋਈ ਸੀ।
ਉਸ ਤੋਂ ਬਾਅਦ ਆਕਾਸ਼ ਰਿਤਿਕਾ ਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਆਪਣੇ ਨਾਲ ਲਿਜਾਣ ਲਈ ਆਇਆ, ਤੇ ਆਕਾਸ਼ ਨੇ ਆਪਣੇ ਨਾਲ ਆਏ ਚਾਰ ਸਾਥੀਆਂ ਨੂੰ ਵੀ ਇਹੀ ਕਿਹਾ ਸੀ ਕਿ ਉਹ ਸਿਰਫ ਰਿਤਿਕਾ ਨਾਲ ਗੱਲ ਕਰਨਾ ਚਾਹੁੰਦਾ ਹੈ। ਪਰ ਰਿਤਿਕਾ ਆਕਾਸ਼ ਦੀ ਗੱਲ ਨਹੀਂ ਮੰਨਦੀ ਤੇ ਉਸ ਨਾਲ ਜਾਣ ਤੋਂ ਮਨਾ ਕਰ ਦਿੰਦੀ ਹੈ। ਰਿਤਿਕਾ ਦੇ ਮੂੰਹ ਤੋਂ ਨਾ ਸੁਣ ਕੇ ਆਕਾਸ਼ ਉਹਦੇ ਗਲ ਵਿੱਚ ਇੱਕ ਕੱਪੜਾ ਬੰਨ੍ਹ ਦਿੰਦਾ ਹੈ। ਰਿਤਿਕਾ ਦੇ ਹੱਥ ਪਹਿਲਾਂ ਹੀ ਬੰਨੇ ਹੋਏ ਸੀ। ਆਕਾਸ਼ ਰਿਤਿਕਾ ਨੂੰ ਚੱਕਦਾ ਹੈ ਤੇ ਉਸ ਨੂੰ ਬਾਲਕਨੀ ਤੱਕ ਲੈ ਜਾਂਦਾ ਹੈ। ਰਿਤਿਕਾ ਦੀਆਂ ਚੀਕਾਂ ਉਸ ਬਾਲਕਨੀ ਵਿੱਚ ਗੂੰਜਣ ਲੱਗਦੀਆਂ ਹਨ। ਉਸ ਸੁਸਾਇਟੀ ਦੇ ਆਸੇ-ਪਾਸੇ ਦੇ ਲੋਕਾਂ ਨੇ ਦੱਸਿਆ ਕਿ ਰਿਤਿਕਾ ਆਪਣੇ ਆਖਰੀ ਟਾਈਮ ਵਿੱਚ ਆਪਣੇ ਭਰਾ ਨੂੰ ਯਾਦ ਕਰ ਰਹੀ ਸੀ। ਆਕਾਸ਼ ਤਾਂ ਪਹਿਲਾਂ ਹੀ ਡਿਸਾਈਡ ਕਰਕੇ ਆਇਆ ਸੀ ਤੇ ਜਿਵੇਂ ਹੀ ਉਹ ਰਿਤਿਕਾ ਨੂੰ ਲੈ ਕੇ ਬਾਲਕਨੀ ਦੇ ਕੋਲ ਪਹੁੰਚਦਾ ਹੈ ਤਾਂ ਉਹ ਬਿਨਾਂ ਕੁਝ ਸੋਚੇ ਸਮਝੇ ਰਿਤਿਕਾ ਨੂੰ ਬਹੁਤ ਤੇਜ਼ੀ ਨਾਲ ਥੱਲੇ ਡੇਗ ਦਿੰਦਾ ਹੈ। ਉਹ ਰਿਤਿਕਾ ਨੂੰ ਇੰਨੇ ਬੁਰੇ ਤਰੀਕੇ ਨਾਲ ਥੱਲੇ ਡੇਗਦਾ ਹੈ ਕਿ ਜਿੱਥੇ ਰਿਤਿਕਾ ਡਿੱਗੀ ਸੀ, ਉਸ ਜਗ੍ਹਾ ਦੀ ਸਾਰੀ ਫਰਸ਼ ਤੱਕ ਟੁੱਟ ਕੇ ਬਾਹਰ ਆ ਗਈ ਸੀ। ਉਸ ਤੋਂ ਬਾਅਦ ਆਕਾਸ਼ ਗਿਆਰਾਂ ਵੱਜ ਕੇ ਉਨਾਹਠ ਮਿੰਟ ਤੇ ਇਸ ਕਤਲ ਦੇ ਮਾਸਟਰਮਾਈਂਡ ਨੂੰ ਫੋਨ ਕਰਦਾ ਹੈ ਤੇ ਉਸ ਨੂੰ ਦੱਸਦਾ ਹੈ ਕਿ ਉਸਨੇ ਰਿਤਿਕਾ ਦਾ ਮਰਡਰ ਕਰ ਦਿੱਤਾ ਹੈ। ਉਸ ਤੋਂ ਬਾਅਦ ਆਕਾਸ਼ ਰਿਤਿਕਾ ਦੀ ਲਾਸ਼ ਕੋਲ ਥੱਲੇ ਪਹੁੰਚਦਾ ਹੈ ਤੇ ਉਸਦੇ ਹੱਥਾਂ ਤੋਂ ਰੱਸੀ ਖੁੱਲ੍ਹਣੀ ਸ਼ੁਰੂ ਕਰ ਦਿੰਦਾ ਹੈ ਤੇ ਦੂਸਰੇ ਸਾਈਡ ਵਿਪੁਲ ਇੰਨੇ ਟਾਈਮ ਵਿੱਚ ਬਾਥਰੂਮ ਦੀ ਖਿੜਕੀ ਨੂੰ ਤੋੜ ਕੇ ਬਾਹਰ ਆ ਜਾਂਦਾ ਹੈ ਤੇ ਜ਼ੋਰ-ਜ਼ੋਰ ਦੀ ਚੀਕਾਂ ਮਾਰ ਕੇ ਆਪਣੇ ਨੇੜੇ ਦੀ ਸੁਸਾਇਟੀ ਦੇ ਲੋਕਾਂ ਨੂੰ ਇਕੱਠੇ ਕਰ ਲੈਂਦਾ ਹੈ। ਲੋਕਾਂ ਨੂੰ ਇਕੱਠੇ ਹੁੰਦੇ ਦੇਖ ਉਹ ਪੰਜੇ ਲੋਕ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਹਨ। ਗਾਰਡ ਨੇ ਬਿਲਡਿੰਗ ਤੋਂ ਨੀਚੇ ਕੁਝ ਡਿੱਗਣ ਦੀ ਆਵਾਜ਼ ਸੁਣ ਕੇ ਪਹਿਲਾਂ ਹੀ ਮੇਨ ਗੇਟ ਨੂੰ ਚੰਗੀ ਤਰ੍ਹਾਂ ਬੰਦ ਕਰ ਦਿੱਤਾ ਸੀ, ਜਿਸ ਕਰਕੇ ਉਹ ਲੋਕ ਬੁਰੀ ਤਰ੍ਹਾਂ ਫਸ ਜਾਂਦੇ ਹਨ ਤੇ ਉਹਨਾਂ ਕੋਲ ਭੱਜਣ ਦਾ ਕੋਈ ਆਪਸ਼ਨ ਨਹੀਂ ਬਚਦਾ। ਤੇ ਸੁਸਾਇਟੀ ਦੇ ਲੋਕਾਂ ਨੇ ਉਹਨਾਂ ਵਿੱਚੋਂ ਤਿੰਨ ਜਣਿਆਂ ਨੂੰ ਦਬੋਚ ਲਿਆ ਸੀ ਤੇ ਦੋ ਆਰੋਪੀ ਚੇਤਨ ਤੇ ਅਨੁਭਵ ਭੱਜ ਨਿਕਲਣ ਵਿੱਚ ਕਾਮਯਾਬ ਹੋ ਜਾਂਦੇ ਹਨ। ਇਸ ਤੋਂ ਬਾਅਦ ਪੁਲਿਸ ਸੁਸਾਇਟੀ ਵਿੱਚ ਪਹੁੰਚਦੀ ਹੈ ਤੇ ਆਕਾਸ਼, ਗੌਤਮ, ਕੁਸੁਮ ਤੇ ਕਾਜਲ ਤਿੰਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਪਰ ਇੱਥੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਉਹ ਮਾਸਟਰਮਾਈਂਡ ਕੌਣ ਸੀ ਜਿਸ ਨੂੰ ਆਕਾਸ਼ ਆਪਣੀ ਪਲ-ਪਲ ਦੀ ਅਪਡੇਟ ਦੇ ਰਿਹਾ ਸੀ। ਉਸ ਦੇ ਬਾਰੇ ਪੁਲਿਸ ਨੂੰ ਹੀ ਕੁਝ ਪਤਾ ਨਹੀਂ ਸੀ। ਪਰ ਫਿਰ ਪੁਲਿਸ ਨੂੰ ਮਾਸਟਰਮਾਈਂਡ ਤੱਕ ਪਹੁੰਚਣ ਦੀ ਇੱਕ ਕੜੀ ਮਿਲ ਜਾਂਦੀ ਹੈ, ਉਸ ਇੱਕ ਮੋਟਰਸਾਈਕਲ। ਅਸਲ ਵਿੱਚ ਜਦੋਂ ਆਕਾਸ਼ ਰਿਤਿਕਾ ਦੀ ਰੇਕੀ ਕਰਨ ਲਈ ਆਇਆ ਸੀ ਤਾਂ ਸਭ ਤੋਂ ਪਹਿਲਾਂ ਇੱਕ ਮੋਟਰਸਾਈਕਲ ਤੇ ਆਇਆ ਸੀ ਤੇ ਜਦੋਂ ਮੋਟਰਸਾਈਕਲ ਦੀ ਨੰਬਰ ਪਲੇਟ ਨੂੰ ਟਰੈਕ ਕੀਤਾ ਜਾਂਦਾ ਤਾਂ ਪਤਾ ਲੱਗਦਾ ਕਿ ਇਹ ਮੋਟਰਸਾਈਕਲ ਇੱਕ ਆਸ਼ਾ ਨਾਮ ਦੀ ਲੇਡੀਜ਼ ਦੇ ਨਾਮ ਤੇ ਰਜਿਸਟਰਡ ਹੈ। ਆਸ਼ਾ ਅਨਿਲ ਦਰ ਦੀ ਮਾਂ ਸੀ। ਉਹੀ ਅਨਿਲ ਦਰ ਜੋ ਕੁਝ ਦਿਨ ਪਹਿਲਾਂ ਆਕਾਸ਼ ਦੇ ਨਾਲ ਰਿਤਿਕਾ ਦੇ ਫਲੈਟ ਦੀ ਰੇਕੀ ਕਰਨ ਲਈ ਆਇਆ ਸੀ। ਪਰ ਪੁਲਿਸ ਨੂੰ ਹਜੇ ਵੀ ਕੁਝ ਸਮਝ ਨਹੀਂ ਆ ਰਿਹਾ ਸੀ। ਪਰ ਜਦੋਂ ਆਕਾਸ਼ ਦੀਆਂ ਕਾਲ ਡਿਟੇਲਸ ਨੂੰ ਚੈੱਕ ਕੀਤਾ ਗਿਆ ਤਾਂ ਪੁਲਿਸ ਅੱਗੇ ਸਾਰਾ ਸੱਚ ਉੱਭਰ ਕੇ ਆ ਗਿਆ। ਅਸਲ ਵਿੱਚ ਜੋ ਉਸ ਰਾਤ ਕਤਲ ਦਾ ਸਾਰਾ ਪਲਾਨ ਕਰ ਰਿਹਾ ਸੀ, ਉਹ ਸੀ ਆਸ਼ਾ ਦੀ ਕੁੜੀ, ਯਾਨੀ ਕਿ ਅਨਿਲ ਦਰ ਦੀ ਭੈਣ ਤੇ ਵਿਪੁਲ ਅਗਰਵਾਲ ਦੀ ਘਰਵਾਲੀ ਡਾਕਟਰ ਦੀਪਾਲੀ। ਦਰਅਸਲ ਜਦੋਂ ਦੀਪਾਲੀ ਨੂੰ ਵਿਪੁਲ ਅਗਰਵਾਲ ਤੇ ਰਿਤਿਕਾ ਬਾਰੇ ਪਤਾ ਚੱਲਿਆ ਕਿ ਉਹ ਇੱਕ ਫਲੈਟ ਵਿੱਚ ਇਕੱਠੇ ਰਹਿ ਰਹੇ ਨੇ, ਦੀਪਾਲੀ ਉਦੋਂ ਤੋਂ ਹੀ ਰਿਤਿਕਾ ਨੂੰ ਮਾਰਨ ਦੇ ਪਲਾਨ ਕਰ ਰਹੀ ਸੀ ਤੇ ਫਿਰ ਉਹਨੂੰ ਰਿਤਿਕਾ ਦੇ ਘਰ ਵਾਲੇ ਆਕਾਸ਼ ਬਾਰੇ ਪਤਾ ਲੱਗਿਆ। ਦੀਪਾਲੀ ਨੂੰ ਸਮਝ ਆ ਚੁੱਕਿਆ ਸੀ ਕਿ ਇਹ ਕੰਮ ਸਿਰਫ ਆਕਾਸ਼ ਹੀ ਕਰ ਸਕਦਾ ਹੈ। ਆਕਾਸ਼ ਨੂੰ ਦੀਪਾਲੀ ਨੇ ਰਿਤਿਕਾ ਦਾ ਮਰਡਰ ਕਰਨ ਲਈ ਦਸ ਲੱਖ ਰੁਪਏ ਵੀ ਦਿੱਤੇ ਸਨ, ਪਰ ਰਿਤਿਕਾ ਦੇ ਮਾਪਿਓ ਦੀਆਂ ਲੱਖਾਂ ਕੋਸ਼ਿਸ਼ਾਂ ਤੋਂ ਬਾਅਦ ਵੀ ਪੁਲਿਸ ਦੀਪਾਲੀ ਨੂੰ ਅਰੈਸਟ ਨਹੀਂ ਕਰ ਰਹੀ ਸੀ।
दिन मर्डर हुआ था मेरी बेटी का, उस दिन फ्लैट में ही ग्यारह बज के उनसठ मिनट पर बात हुई है दीपाली और आकाश की, और सी ओ मैडम के पास भी जा चुके हैं। और सी ओ मैडम तो अब हमें धमकी देने लगी हैं कि क्या नाम है, जो आपको करना कर लेना, जहाँ शिकायत करनी है वहाँ करिए।
ਇਸ ਤੋਂ ਬਾਅਦ ਦੀਪਾਲੀ ਦੇ ਮਾਮੇ ਦਾ ਮੁੰਡਾ ਸੰਜੀਵ ਅਗਰਵਾਲ ਆਪਣੇ ਦੋ ਦੋਸਤਾਂ ਨਾਲ ਆ ਕੇ ਰਿਤਿਕਾ ਦੇ ਮਾਪਿਆਂ ਨੂੰ ਧਮਕੀ ਦਿੰਦਾ ਹੈ ਕਿ ਤੇ ਉਹਨਾਂ ਨੇ ਕੇਸ ਵਾਪਸ ਨਾ ਲਿੱਤਾ ਤਾਂ ਤੁਹਾਡੇ ਵੀ ਉਹੀ ਹਾਲ ਹੋਊਗਾ ਜੋ ਤੁਹਾਡੀ ਕੁੜੀ ਦਾ ਹੋਇਆ ਹੈ। ਪਰ ਫਿਰ ਮੀਡੀਆ ਦੇ ਪ੍ਰੈਸ਼ਰ ਦੇ ਕਰਕੇ ਦੀਪਾਲੀ ਤੇ ਉਹਦੇ ਬਾਕੀ ਘਰ ਵਾਲੇ ਜੋ ਵੀ ਰਿਤਿਕਾ ਦੇ ਮਰਡਰ ਵਿੱਚ ਸ਼ਾਮਲ ਸਨ, ਉਹਨਾਂ ਸਾਰਿਆਂ ਨੂੰ ਪੁਲਿਸ ਅਰੈਸਟ ਕਰ ਲੈਂਦੀ ਹੈ ਤੇ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਂਦਾ ਹੈ, ਜਿੱਥੋਂ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਹਾਲਾਂਕਿ ਕੇਸ ਹਜੇ ਕੋਰਟ ਵਿੱਚ ਚੱਲ ਰਿਹਾ ਹੈ ਤੇ ਆਰੋਪੀਆਂ ਨੂੰ ਸਜ਼ਾ ਮਿਲਣਾ ਹਜੇ ਬਾਕੀ ਹੈ। ਤੇ ਇਸ ਦੇ ਨਾਲ ਹੀ ਆਪਣਾ ਕੇਸ ਪੂਰਾ ਹੁੰਦਾ ਹੈ। ਤੇ ਤੁਹਾਡੇ ਕੀ ਖਿਆਲ ਨੇ ਇਸ ਕੇਸ ਬਾਰੇ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।